ਦੋਸਤੋ, ਉਹ ਦੇਖੋ ਸਾਹਮਣੇ ਖੰਭੇ ਦੇ ਉੱਪਰ ਇੱਕ ਬੰਦਾ ਬੈਠਾ। ਇਹ ਵਿਚਾਰਾ ਸਾਡੇ ਇੱਧਰ ਹਰਨਾਮ ਖਾਨਪੁਰ ਵਾਲੇ ਪੁਲ ਤੇ ਨਹਿਰ ਤੇ ਨਾ ਮੀਟ ਦੀ ਦੁਕਾਨ ਤੇ ਲੱਗਿਆ ਹੋਇਆ ਸੀ। ਇਹਦੇ ਕੋਲੇ ਚੋਰ ਗਿਆ, ਪੰਜ ਕਿਲੋ ਮੀਟ ਲਿਆ, ਸਾਡੇ ਪਿੰਡ ਆ ਕੇ ਕਹਿੰਦਾ ਪੈਸੇ ਦਿੰਨਾ। ਇਹਨੂੰ ਇੱਥੇ ਬਿਠਾ ਗਿਆ, ਉਹ ਤੋਂ ਬਾਅਦ ਫੇਰ ਅੱਗੇ ਚਲਿਆ ਗਿਆ। ਆਹ ਦੇਖੋ, ਹੁਣ ਫੇਰ ਵਾਪਸ ਆਇਆ ਦੋ ਮਿੰਟ ਬਾਅਦ। ਇਹਨੂੰ ਕਹਿੰਦਾ ਮੈਨੂੰ ਮੋਬਾਇਲ ਦੇ। ਪਹਿਲਾਂ ਇਹਨੂੰ ਕਹਿੰਦਾ ਬਿਠਾ ਗਿਆ ਵੀ ਮੈਂ ਪੈਸੇ ਲੈ ਕੇ ਆਉਣਾ, ਮੀਟ ਦੇ ਪੈਸੇ ਦਿੰਦਾ। ਹੁਣ ਇਹਨੂੰ ਕਹਿੰਦਾ ਮੋਬਾਇਲ ਦੇਈਂ। ਇਹ ਤੋਂ ਦੇਖੋ ਮੋਬਾਇਲ ਫੜੂਗਾ। ਇਹਨੂੰ ਕਹਿੰਦਾ ਮੋਬਾਇਲ ਦੇ ਵੀ ਮੈਂ ਫੋਨ ਕਰਨਾ। ਬਸ ਮੋਬਾਇਲ ਚੱਕਣਾ, ਨਾਲ ਹੀ ਫੇਰ ਰਫੂ ਚੱਕਰ ਹੋ ਜਾਣਾ ਇਹਨੇ। ਇਹ ਵੀਰੇ ਚੋਰੀ ਦੇ ਨਵੇਂ ਤਰੀਕੇ ਚੱਲੇ ਨੇ। ਉਹ ਵਿਚਾਰਾ ਦਰਵੇਸ਼ ਪਤਾ ਨਹੀਂ ਕਿਹੜੇ ਪਿੰਡ ਦਾ ਸੀ, ਸਾਡੇ ਤਾਂ ਆਹ ਕੈਮਰੇ ਦੇ ਵਿੱਚ ਵੀਡੀਓ ਆਈ ਆ, ਮੁੜ ਕੇ ਬੰਦੇ ਦਾ ਕੋਈ ਨਹੀਂ ਪਤਾ ਲੱਗਿਆ। ਆਹ ਦੇਖੋ, ਹੁਣ ਉਹਦਾ ਮੋਬਾਇਲ ਫੜ ਕੇ ਵੀ ਭੱਜ ਗਿਆ। ਇਹ ਬੰਦਾ ਪਤਾ ਨਹੀਂ ਕੌਣ ਆ, ਕਿੱਥੋਂ ਆ। ਅੱਜ ਕੱਲ੍ਹ ਨਵੇਂ ਨਵੀਂ ਪ੍ਰਕਾਰ ਦੀਆਂ ਚੋਰੀਆਂ ਚੱਲ ਪਈਆਂ। ਇਹ ਚੀਜ਼ਾਂ ਤੋਂ ਸਾਵਧਾਨ ਹੋ ਜਾਓ, ਕਿਸੇ ਤੇ ਕੋਈ ਵਿਸ਼ਵਾਸ ਨਾ ਕਰੋ, ਕਿਹੜੇ ਰੂਪ ਦੇ ਵਿੱਚ ਚੋਰ ਤੁਰਿਆ ਫਿਰਦਾ। ਹੁਣ ਇਹਦਾ ਵਿਚਾਰੇ ਦਾ ਦੁਕਾਨ ਤੋਂ ਮੀਟ ਵੀ ਲੈ ਗਿਆ ਪੰਜ ਕਿਲੋ ਤੇ ਆ ਮੋਬਾਇਲ ਲੈ ਕੇ ਵੀ ਚਲਿਆ ਗਿਆ। ਇਹ ਬਹੁਤ ਕਲਪਿਆ ਪਿੱਟਿਆ, ਪਰ ਇਹਦਾ ਕੁਛ ਨਹੀਂ ਬਣਿਆ। ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਓ। ਇਹੋ ਜਿਹੇ ਲੋਕਾਂ ਤੋਂ ਸਾਵਧਾਨ ਹੋਵੋ, ਧਿਆਨ ਰੱਖੋ ਆਪਦਾ ਵੀਰੇ।